3000 ਰੁਪਏ ਦੇ ਵਿੱਚ ਐਕਟਿਵ ਹੋ ਚੁੱਕਿਆ ਹੈ ਫਾਸਟੈਗ, ਪਰ ਸਵਾਲ ਇਹ ਉੱਠਦਾ ਹੈ, ਜਿਨ੍ਹਾਂ ਲੋਕਾਂ ਨੇ ਐਕਟਿਵ ਕਰਵਾਇਆ ਹੈਗਾ, ਅਪਲਾਈ ਕੀਤਾ ਹੈਗਾ, ਕਿ ਉਹਨਾਂ ਦਾ ਪਹਿਲਾਂ ਦਾ ਬਚਿਆ ਹੋਇਆ ਬੈਲੈਂਸ ਦਾ ਕੀ ਬਣੇਗਾ? ਇਹ ਸਵਾਲ ਅੱਜ ਹਰ ਕਿਸੇ ਦੇ ਮਨ ਦੇ ਵਿੱਚ ਜ਼ਰੂਰ ਹੋਵੇਗਾ ਤੇ ਖਾਸ ਵੀਡੀਓ ਤੁਹਾਡੇ ਲਈ ਹੈ। ਦੱਸ ਦਈਏ ਕਿ ਅੱਜ ਦੇਸ਼ ਭਰ ਦੇ ਵਿੱਚ ਹਾਈਵੇ ਦੇ ਉੱਤੇ ਸਫ਼ਰ ਕਰਨ ਵਾਲਿਆਂ ਦੇ ਲਈ ਇਹ ਬੇਹੱਦ ਵੱਡੀ ਰਾਹਤ ਵਾਲੀ ਖਬਰ ਹੈ। 15 ਅਗਸਤ ਯਾਨੀ ਕਿ ਬੀਤੇ ਦਿਨ ਹੀ NHAI, ਭਾਰਤੀ ਰਾਸ਼ਟਰੀ ਰਾਜਮਾਰਗ ਪ੍ਰਾਧੀਕਰਨ ਨੇ ਇੱਕ ਨਵਾਂ ਫਾਸਟੈਗ ਸਾਲਾਨਾ ਲਾਂਚ ਕੀਤਾ ਹੈ ਤੇ ਹੁਣ ਸਿਰਫ 3000 ਰੁਪਏ ਦੇ ਵਿੱਚ ਇੱਕ ਸਾਲ ਦੇ ਵਿੱਚ ਤੁਸੀਂ 200 ਯਾਤਰਾਵਾਂ ਦੀ ਸੁਵਿਧਾ ਮਿਲੇਗੀ। ਇਸ ਦਾ ਮਤਲਬ ਹੈ ਕਿ ਇੱਕ ਟ੍ਰਿਪ ਦੀ ਔਸਤ ਲਾਗਤ ਸਿਰਫ 15 ਰੁਪਏ ਪਵੇਗੀ, ਜਦਕਿ ਪਹਿਲਾਂ ਕਈ ਟੋਲਾਂ ਦੇ ਉੱਤੇ ਇਹ ਖਰਚਾ 50 ਤੋਂ 100 ਰੁਪਏ ਤੱਕ ਹੁੰਦਾ ਸੀਗਾ। ਤੇ ਹੁਣ ਗੱਲ ਆਉਂਦੀ ਹੈ ਵੀ ਆਖਿਰ ਇਹ ਫਾਸਟੈਗ ਸਾਲਾਨਾ ਪਾਸ ਹੈ ਕੀ? ਇਹ ਪਾਸ ਲੈਣ ਦੇ ਉੱਤੇ ਤੁਸੀਂ ਰਾਸ਼ਟਰੀ ਰਾਜਮਾਰਗਾਂ ਅਤੇ ਨੈਸ਼ਨਲ ਐਕਸਪ੍ਰੈਸਵੇ ਦੇ ਉੱਤੇ 200 ਵਾਰ ਯਾਤਰਾ ਕਰ ਸਕੋਗੇ। ਇਹ ਪਾਸ ਇੱਕ ਸਾਲ ਦੇ ਲਈ ਵੈਧ ਰਹੇਗਾ, ਯਾਨੀ ਕਿ 365 ਦਿਨਾਂ ਦੇ ਵਿੱਚ 200 ਟ੍ਰਿਪਸ। ਤਾਂ ਇਸ ਦੀ ਕੁੱਲ ਫੀਸ ਹੋਵੇਗੀ 3000, ਫਿਕਸਡ ਹੋਵੇਗੀ, ਜਿਸ ਦੇ ਵਿੱਚ ਕੋਈ ਵਾਧੂ ਜਾਂ ਫਿਰ ਲੁਕਿਆ ਹੋਇਆ ਚਾਰਜ ਨਹੀਂ ਹੈ। ਇਹ ਪਾਸ ਸਿਰਫ ਇੱਕ ਵਾਹਨ ਅਤੇ ਇੱਕ ਫਾਸਟੈਗ ਨੰਬਰ ਦੇ ਨਾਲ ਹੀ ਲਿੰਕ ਕੀਤਾ ਜਾਵੇਗਾ। ਹੁਣ ਆ ਗਈ ਜੋ ਸਵਾਲ ਖੜਾ ਹੈਗਾ ਕਿ ਆਖਿਰ ਜੋ ਪੁਰਾਣਾ ਬੈਲੈਂਸ ਹੈਗਾ ਫਾਸਟੈਗ ਦੇ ਵਿੱਚ ਬਚਿਆ, ਕੀ ਉਹ ਖਤਮ ਹੋ ਜਾਵੇਗਾ? ਆਓ ਜਾਣਦੇ ਹਾਂ। ਤਾਂ ਸਭ ਤੋਂ ਆਮ ਸਵਾਲ ਇਹੀ ਹੈ ਕਿ ਜੇਕਰ ਫਾਸਟੈਗ ਦੇ ਵਿੱਚ ਪਹਿਲਾਂ ਤੋਂ ਹੀ ਬੈਲੈਂਸ ਪਿਆ ਹੈਗਾ, ਪਹਿਲਾਂ ਤੋਂ ਹੀ ਉਸ ਦੇ ਵਿੱਚ ਪੈਸੇ ਪਏ ਨੇ, ਤਾਂ ਸਾਲਾਨਾ ਪਾਸ ਲੈਣ ਤੋਂ ਬਾਅਦ ਉਸ ਦਾ ਕੀ ਹੋਵੇਗਾ? ਤਾਂ ਇਸ ਦਾ ਸਹੀ ਜਵਾਬ ਹੈਗਾ ਕਿ ਉਹ ਜਿਉਂ ਦਾ ਤਿਉਂ ਹੀ ਬਣਿਆ ਰਹੇਗਾ, ਯਾਨੀ ਕਿ ਸਾਲਾਨਾ ਪਾਸ ਲੈਣ ਦੇ ਨਾਲ ਫਾਸਟੈਗ ਵਾਲੇਟ ਦੇ ਵਿੱਚ ਪਹਿਲਾਂ ਤੋਂ ਮੌਜੂਦ ਬੈਲੈਂਸ ਦੇ ਉੱਤੇ ਕੋਈ ਅਸਰ ਨਹੀਂ ਪਵੇਗਾ। ਇਹ ਬੈਲੈਂਸ ਤੁਸੀਂ ਹੋਰ ਉਪਯੋਗਾਂ ਦੇ ਲਈ ਵਰਤ ਸਕਦੇ ਹੋ, ਜਿਵੇਂ ਕਿ ਰਾਜ ਸਰਕਾਰ ਦੇ toll plaza, state highway parking ਜਾਂ ਫਿਰ ਨਿਗਮ ਦੁਆਰਾ ਚਲਾਏ ਜਾਂਦੇ ਟੋਲ ਦੇ ਉੱਤੇ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਹੋ। ਹੁਣ ਸਭ ਤੋਂ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਫਾਸਟੈਗ ਵਾਲੇਟ ਦਾ ਪੈਸਾ ਸਾਲਾਨਾ ਪਾਸ ਖਰੀਦਣ ਦੇ ਲਈ ਵਰਤਿਆ ਨਹੀਂ ਜਾ ਸਕਦਾ। ਪਾਸ ਖਰੀਦਣ ਸਮੇਂ ਤੁਹਾਨੂੰ ਰਾਜਮਾਰਗ ਯਾਤਰਾ ਮੋਬਾਈਲ ਐਪ ਜਾਂ ਫਿਰ NHAI website ਦੇ ਉੱਤੇ ਹੀ ਆਨਲਾਈਨ ਭੁਗਤਾਨ ਕਰਨਾ ਪਵੇਗਾ। ਹੁਣ ਗੱਲ ਆਉਂਦੀ ਹੈ ਵੀ ਕਿੱਥੇ-ਕਿੱਥੇ ਇਹ ਪਾਸ ਸਾਲਾਨਾ ਪਾਸ ਮੰਨਿਆ ਜਾਵੇਗਾ। ਇਹ ਪਾਸ ਸਿਰਫ ਚੁਣੇ ਸਥਾਨਾਂ ਦੇ ਉੱਤੇ ਹੀ ਮੰਨਿਆ ਜਾਵੇਗਾ ਤੇ ਜਿਵੇਂ ਕਿ ਨੈਸ਼ਨਲ ਹਾਈਵੇ ਤੇ NH ਤੇ ਨੈਸ਼ਨਲ ਐਕਸਪ੍ਰੈਸ ਯਾਨੀ ਕਿ NE, ਇਹਨਾਂ ਹਾਈਵੇ ਦੇ ਉੱਤੇ ਇਹ ਪਾਸ ਚੱਲੇਗਾ। ਤੇ ਕਿਹੜੇ ਥਾਵਾਂ ਦੇ ਉੱਤੇ ਨਹੀਂ ਚੱਲੇਗਾ, ਉਹ ਆਉਂਦੇ ਨੇ ਸਟੇਟ ਹਾਈਵੇ, ਰਾਜ ਸਰਕਾਰ ਦੇ ਟੋਲ, ਮਿਊਨਿਸਪਲ ਕਾਰਪੋਰੇਸ਼ਨ ਟੋਲ ਤੇ ਨਿੱਜੀ ਟੋਲ ਜਾਂ ਫਿਰ ਪਾਰਕਿੰਗ ਦੇ ਵਿੱਚ ਇਹ ਪਾਸ ਨਹੀਂ ਚੱਲੇਗਾ। ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਦੀ ਹਾਂ ਕਿ ਇਹ ਪਾਸ ਜਿਹੜਾ ਤੁਸੀਂ ਬਣਾਓਗੇ, ਜੋ ਸਾਲਾਨਾ ਪਾਸ ਤੁਸੀਂ ਬਣਾਓਗੇ 3000 ਰੁਪਏ ਦੇ ਵਿੱਚ, ਇਹ ਸਿਰਫ NH ਯਾਨੀ ਕਿ ਨੈਸ਼ਨਲ ਹਾਈਵੇ ਦੇ ਉੱਤੇ ਚੱਲੇਗਾ ਤੇ ਨੈਸ਼ਨਲ ਐਕਸਪ੍ਰੈਸ ਹਾਈਵੇ ਦੇ ਉੱਤੇ ਚੱਲੇਗਾ ਤੇ ਸਟੇਟ ਹਾਈਵੇ, ਰਾਜ ਸਰਕਾਰ ਦੇ ਟੋਲ ਤੇ ਮਿਊਨਿਸਪਲ ਕਾਰਪੋਰੇਸ਼ਨ ਟੋਲ ਤੇ ਨਿੱਜੀ ਟੋਲ ਪਾਰਕਿੰਗ ਦੇ ਵਿੱਚ ਇਹ ਪਾਸ ਨਹੀਂ ਚੱਲੇਗਾ। ਇਹਨਾਂ ਬਾਕੀ ਸਥਾਨਾਂ ਦੇ ਉੱਤੇ ਤੁਹਾਨੂੰ ਫਾਸਟੈਗ ਵਾਲਟ ਦੇ ਨਾਲ ਹੀ ਭੁਗਤਾਨ ਕਰਨਾ ਪਵੇਗਾ। ਤਾਂ ਸਾਲਾਨਾ ਪਾਸ ਲੈਣ ਦੇ ਲਈ ਸਭ ਤੋਂ ਪਹਿਲਾਂ ਰਾਜਮਾਰਗ ਯਾਤਰਾ ਐਪ ਡਾਊਨਲੋਡ ਕਰੋ ਜਾਂ ਫਿਰ NHAI ਦੀ ਅਧਿਕਾਰਤ ਵੈਬਸਾਈਟ ਦੇ ਉੱਤੇ ਜਾਓ। ਫਿਰ ਆਪਣੀ ਫਾਸਟੈਗ ਦੇ ਨਾਲ ਜੁੜੀ ਗੱਡੀ ਦਾ ਨੰਬਰ ਦਰਜ ਕਰੋ ਅਤੇ ਐਨੂਅਲ ਪਾਸ ਦਾ ਵਿਕਲਪ ਚੁਣੋ। ਇਸ ਤੋਂ ਬਾਅਦ 3000 ਦਾ ਆਨਲਾਈਨ ਭੁਗਤਾਨ ਕਰੋ। Debit card, UPI, net banking ਆਦਿ ਦੇ ਨਾਲ ਤੁਸੀਂ ਕਰ ਸਕਦੇ ਹੋ। ਜਿਵੇਂ ਹੀ ਪੇਮੈਂਟ ਕਨਫਰਮ ਹੋਵੇਗਾ, ਤੁਹਾਡਾ ਪਾਸ ਉਸੇ ਫਾਸਟੈਗ ਦੇ ਨਾਲ ਜੁੜ ਕੇ ਤੁਰੰਤ ਐਕਟਿਵ ਹੋ ਜਾਵੇਗਾ। ਇਸ ਯੋਜਨਾ ਦਾ ਸਭ ਤੋਂ ਵੱਧ ਫਾਇਦਾ ਉਹਨਾਂ ਲੋਕਾਂ ਨੂੰ ਹੋਵੇਗਾ ਜੋ ਰੋਜ਼ਾਨਾ ਜਾਂ ਫਿਰ ਬਾਰ-ਬਾਰ ਇੱਕੋ ਰਸਤੇ ਤੇ ਸਫ਼ਰ ਕਰਦੇ ਨੇ। ਇਸ ਤੋਂ ਇਲਾਵਾ ਟਰੱਕ ਜਾਂ ਫਿਰ ਕੈਬ ਚਲਾਉਣ ਵਾਲੇ ਵਪਾਰੀ ਵਾਹਨ ਮਾਲਕਾਂ, ਹਾਈਵੇ ਦੇ ਨਾਲ ਜੁੜੇ ਛੋਟੇ ਕਾਰੋਬਾਰੀਆਂ ਅਤੇ ਉਹ ਦਫ਼ਤਰੀ ਕਰਮਚਾਰੀ ਜੋ ਕਿ ਰੋਜ਼ ਲੰਬੀ ਦੂਰੀ ਤੈਅ ਕਰਦੇ ਨੇ ਜਾਂ ਫਿਰ ਟੋਲ ਭੁਗਤਾਨ ਕਰਦੇ ਨੇ, ਉਹਨਾਂ ਦੇ ਲਈ ਇਹ ਬੇਹੱਦ ਵੱਡਾ ਲਾਭ ਹੋ ਸਕਦਾ ਹੈ।